ਜ਼ਿਲ੍ਹਾ ਖੰਨਾ ਪੁਲਿਸ ਨੂੰ ਉਸ ਵੇਲੇ ਭਾਰੀ ਸਫਲਤਾ ਮਿਲੀ ਹੈ, ਜਦ ਪੁਲਿਸ ਨੇ 1 ਫਰਵਰੀ ਨੂੰ ਐਨਆਰਆਈ ਬਜ਼ੁਰਗ ਮਹਿਲਾ ਦੇ ਅੰਨੇ ਕਤਲ ਤੇ ਲੁੱਟ ਮਾਮਲੇ ਦੀ ਗੁੱਥੀ ਨੂੰ ਸੁਲਝਾ ਲਿਆ। ਦੱਸ ਦਈਏ ਕਿ ਕਤਲ ਦੇ ਮੁੱਖ ਦੋਸ਼ੀ ਰਾਹੁਲ ਨਾਮ ਦੇ ਨੌਜਵਾਨ ਨੂੰ ਕਾਬੂ ਕੀਤਾ ਗਿਆ, ਜੋ ਕਿ ਅਲੀਗੜ੍ਹ ਦਾ ਰਹਿਣ ਵਾਲਾ ਤੇ ਪਿਛਲੇ 3 ਸਾਲ ਤੋਂ ਬਜ਼ੁਰਗ ਮਹਿਲਾ ਦੇ ਹੀ ਗੁਆਂਢ ਦੇ ਵਿੱਚ ਰਹਿੰਦਾ ਸੀ ਤੇ ਪੁਲਿਸ ਦੇ ਵੱਲੋਂ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਦਰਅਸਲ ਖੰਨਾ ਦੇ ਵਿੱਚ ਘਰ 'ਚ ਰਹਿੰਦੀ ਇਕੱਲੀ ਐਨਆਰਆਈ ਮਹਿਲਾ ਦਾ ਕਤਲ ਹੁੰਦਾ ਹੈ, ਜਿਸ ਤੋਂ ਬਾਅਦ ਸਾਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਸੀ ਤੇ ਇਸੇ ਮਾਮਲੇ ਦੇ ਵਿੱਚ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ।
ਹਾਂਜੀ ਮੈਮ, ਕੀ ਮੋਟਿਵ ਹੈ ਜਿਹੜੀ ਪ੍ਰੈਸ ਕਾਨਫਰੰਸ ਰੱਖੀ?
ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ ਅਧੀਨ ਖੰਨਾ ਪੁਲਿਸ ਦੀ ਕ੍ਰਾਈਮ ਅਤੇ ਕ੍ਰਿਮੀਨਲਸ ਦੇ ਖਿਲਾਫ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਹੈ। ਇਸੇ ਦੀ ਲੜੀ ਵਿੱਚ 1 ਫਰਵਰੀ ਨੂੰ ਡਾਇਲ 112 ਤੋਂ ਇਨਫੋਰਮੇਸ਼ਨ ਆਂਦੀ ਹੈ ਕਿ ਇੱਕ 80 ਸਾਲਾਂ ਦੀ ਬਜ਼ੁਰਗ ਐਨਆਰਆਈ ਮਹਿਲਾ ਦਾ ਕਤਲ ਕੀਤਾ ਗਿਆ ਹੈ। ਇਹਦੀ ਗੰਭੀਰਤਾ ਨੂੰ ਸਮਝਦੇ ਹੋਏ ਇਮੀਡੀਏਟਲੀ ਪੁਲਿਸ ਪਾਰਟੀਆਂ ਮੌਕੇ ਤੇ ਪਹੁੰਚੀਆਂ ਅਤੇ ਫੋਰੈਂਸਿਕ ਟੀਮਸ ਨੇ ਜਾਂਚ ਕਰਨੀ ਸ਼ੁਰੂ ਕੀਤੀ। ਇਨੀਸ਼ੀਅਲੀ ਇਹ ਮਰਡਰ ਇੱਕ ਬਲਾਈਂਡ ਮਰਡਰ ਦੀ ਤਰ੍ਹਾਂ ਸੀ, ਕਿਉਂਕਿ ਇਹਦੇ ਵਿੱਚ ਵੱਖ-ਵੱਖ ਐਂਗਲ ਸੀ, ਜਿਵੇਂ ਕਿ ਕੋਈ ਪਰਸਨਲ, ਕੋਈ ਫੈਮਿਲੀ ਡਿਸਪਿਊਟ, ਕੋਈ ਪੈਸੇ ਦਾ ਲੈਣ ਦੇਣ। ਇਹਨਾਂ ਨੇ ਰੈਂਟ ਤੇ ਵੀ ਚੜਾਏ ਹੋਏ ਸੀ ਆਪਣੇ ਨਾਲ ਵਾਲੇ ਮਕਾਨ, ਉੱਥੇ ਵੀ ਚਾਰ ਤੋਂ ਪੰਜ ਪਰਿਵਾਰ ਰਹਿ ਰਹੇ ਸਨ ਆਦਿ। ਨਾਲ ਹੀ ਜਿਹੜੇ ਸੀਸੀਟੀਵੀ ਫੁਟੇਜ, ਜਿਹੜੀ ਟੈਕਨੀਕਲ ਮਦਦ ਮਿਲਣੀ ਸੀ ਪੁਲਿਸ ਪਾਰਟੀ ਨੂੰ, ਉਹ ਬਹੁਤ ਹੀ ਜ਼ਿਆਦਾ ਲਿਮਿਟਿਡ ਸੀ। ਇਸੇ ਦੇ ਚੱਲਦੇ ਹੋਏ ਖੰਨਾ ਪੁਲਿਸ ਨੇ ਸਕਸੈਸਫੁਲੀ ਜਿਹੜਾ ਅਕਿਊਜ਼ਡ ਹੈ ਰਾਹੁਲ, ਜੋ ਕਿ ਅਲੀਗੜ੍ਹ ਦਾ ਰਹਿਣ ਵਾਲਾ ਹੈ ਪਿੱਛੋਂ ਦੀ, ਉਹਨੂੰ ਕਾਬੂ ਕਰ ਲਿਆ ਹੈ। ਇਹ ਤਕਰੀਬਨ 24 ਸਾਲਾਂ ਦਾ ਹੈ ਅਤੇ 3 ਸਾਲ ਪਹਿਲਾਂ ਹੀ ਅਲੀਗੜ੍ਹ ਤੋਂ ਇੱਥੇ ਨਾਲ ਵਾਲੇ ਮਕਾਨ ਵਿੱਚ ਹੀ, ਜੋ ਕਿ ਡਿਸੀਜ਼ਡ ਦਾ ਹੀ ਹੈ, ਉੱਥੇ ਰੈਂਟ ਤੇ ਰਹਿੰਦਾ ਸੀ, 2000 ਰੁਪਏ ਹਰ ਮਹੀਨੇ ਦਾ ਰੈਂਟ ਦੇ ਕੇ। ਇਹ ਆਪਣੀ ਵਾਈਫ ਅਤੇ ਦੋ ਬੱਚਿਆਂ ਦੇ ਨਾਲ ਉੱਥੇ ਰਹਿੰਦਾ ਸੀ। ਇਹਦੇ ਮਨ ਵਿੱਚ ਆਇਆ ਕਿ ਇਹਦੇ ਜਿਹੜੇ ਪਿਤਾ ਜੀ ਸੀ, ਉਹ ਬਿਮਾਰ ਹੋਣ ਤੋਂ ਬਾਅਦ ਕੁਝ ਮਹੀਨੇ ਪਹਿਲਾਂ ਇਹਨਾਂ ਦੀ ਮੌਤ ਹੋ ਗਈ। ਉਹਨਾਂ ਦੇ ਇਲਾਜ ਲਈ ਇਹਨੇ ਤਕਰੀਬਨ 20,000 ਰੁਪਏ ਉਧਾਰ ਲਿੱਤੇ ਸੀਗੇ ਕਿਸੇ ਅਲੀਗੜ੍ਹ ਦੀ ਪਾਰਟੀ ਤੋਂ। ਇਹਨੂੰ ਪੈਸੇ ਦੀ ਕਾਫੀ ਦਿੱਕਤ ਸੀ, ਦਿਹਾੜੀਦਾਰ ਬੰਦਾ ਸੀ ਅਤੇ ਇਹ ਜਿਹੜੀ ਐਨਆਰਆਈ ਲੇਡੀ ਹੈ, ਇਹ ਕੁਝ ਮਹੀਨੇ ਪਹਿਲਾਂ ਜਦ ਭਾਰਤ ਆਏ ਤਦ ਇਹਨੇ ਇਹਨਾਂ ਦੇ ਘਰ ਵਿੱਚ ਕੁਝ ਪਲੰਬਿੰਗ ਦਾ, ਕੁਝ ਪਾਈਪ ਦਾ, ਕੁਝ ਦਿਹਾੜੀ ਦਾ ਕੰਮ ਵੀ ਕੀਤਾ ਸੀ। ਇਹਨੂੰ ਪਤਾ ਚੱਲਿਆ ਕਿ ਇਹ ਲੇਡੀ ਦੇ ਘਰ ਇਹ ਸਾਰੀ ਰੈਂਟਲ ਇਨਕਮ ਇਕੱਠੀ ਹੋਈ ਹੋਵੇਗੀ। ਇਸ ਲਈ ਵਾਰਦਾਤ ਵਾਲੀ ਰਾਤ ਨੂੰ ਇਹ ਤਕਰੀਬਨ 2:30 ਵਜੇ ਅੰਦਰ ਵੜਿਆ ਘਰ 'ਚ ਅਤੇ ਇੰਤਜ਼ਾਰ ਕੀਤਾ। ਸਿੰਸ ਇਹ ਗੁਆਂਢੀ ਹੀ ਸੀ, ਉੱਥੇ ਨਾਲ ਹੀ ਰੈਂਟ ਤੇ ਰਹਿੰਦਾ ਸੀ, ਇਸ ਲਈ ਉਹਨੂੰ ਡਿਸੀਜ਼ਡ ਦੀ ਦਿਨਚਰਿਆ ਦੇ ਬਾਰੇ ਪਤਾ ਸੀ। ਤਕਰੀਬਨ 4:30, 4:45 ਵਜੇ ਜਦ ਡਿਸੀਜ਼ਡ ਉੱਠੇ ਬਾਥਰੂਮ ਜਾਣ ਲਈ, ਤਾਂ ਇਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਪਿੱਛੋਂ ਦੀ ਝਪੱਟਾ ਮਾਰ ਕੇ ਪਹਿਲਾਂ ਉਹਨਾਂ ਨੂੰ ਗਿਰਾਇਆ, ਸਿਰ ਤੇ ਚੋਟ ਵੱਜਣ ਦੇ ਕਾਰਨ ਉਹ ਬੇਹੋਸ਼ ਹੋਏ। ਉਹ ਤੋਂ ਬਾਅਦ ਹੱਥਾਂ ਬਾਹਾਂ ਨੂੰ ਬੰਨ੍ਹ ਕੇ ਫਿਰ ਗਲੇ ਵਿੱਚ ਤੌਲੀਏ ਚੁੰਨੀ ਦੇ ਨਾਲ, ਜਿਹੜੀ ਕਿ ਇਹ ਆਪਣੇ ਲੱਕ ਤੇ ਬੰਨ੍ਹ ਕੇ ਆਇਆ ਸੀ ਅੰਦਰ, ਇਸ ਵਾਰਦਾਤ ਨੂੰ ਅੰਜਾਮ ਦੇਣ ਲਈ, ਉਹਦੇ ਨਾਲ ਇਹਨੇ ਉਹਨਾਂ ਨੂੰ ਸਟ੍ਰੈਂਗੂਲੇਟ ਕਰਕੇ ਉਹਨਾਂ ਦਾ ਕਤਲ ਕੀਤਾ। ਇਹਦੇ ਵਿੱਚ ਇਹ ਬੜਾ ਹੀ ਸ਼ਾਤਿਰ ਬੰਦਾ ਸੀ। ਇਹਨੇ ਕਾਫੀ ਮਹੀਨਿਆਂ ਤੋਂ ਇਹ ਪਲੈਨਿੰਗ ਕਰ ਰਿਹਾ ਸੀ। ਪਹਿਲਾਂ ਤਾਂ ਇਹ ਉੱਥੇ ਬੂਟ ਪਾ ਕੇ ਨਹੀਂ ਗਿਆ, ਨੰਗੇ ਪੈਰੀ ਹੀ ਗਿਆ ਤਾਂ ਕਿ ਕੁਝ ਆਵਾਜ਼ ਨਾ ਆਵੇ। ਦੂਜਾ, ਇਹਨੇ ਗੇਟ ਵੀ ਨਹੀਂ ਖੋਲ੍ਹਿਆ ਤਾਂ ਕਿ ਆਸੇ-ਪਾਸੇ ਵੀ ਨਾ ਰੌਲਾ ਪਵੇ। ਇਹ ਕੰਧ ਟੱਪ ਕੇ ਗਿਆ। ਇਸ ਲਈ ਬਹੁਤ ਹੀ ਲਿਮਿਟਿਡ ਟੈਕਨੀਕਲ ਐਵੀਡੈਂਸ, ਇਹ ਆਪਣਾ ਫੋਨ ਵੀ ਘਰ ਛੱਡ ਕੇ ਗਿਆ ਸੀ। ਲਿਮਿਟਿਡ ਸੀਸੀਟੀਵੀ ਟ੍ਰੇਲ ਹੋਣ ਦੇ ਬਾਵਜੂਦ ਵੀ ਪੁਲਿਸ ਨੇ ਕਲੂਜ਼ ਨੂੰ, ਛੋਟੇ-ਛੋਟੇ ਕਲੂਜ਼ ਨੂੰ ਗਹਿਰਾਈ ਨਾਲ ਉਹਨਾਂ ਦੀ ਜਾਂਚ ਕੀਤੀ। ਜਿਵੇਂ ਕਿ ਇਹਦਾ ਜਿਹੜਾ ਪੰਜਾ ਸੀ, ਉਹਦਾ ਵੀ ਨਿਸ਼ਾਨ ਮਿਲਿਆ ਸਾਨੂੰ ਕੰਧ ਤੋਂ, ਜਿੱਥੇ ਇਹਨੇ ਟੱਪ ਕੇ ਗਿਆ। ਇਹ ਕਲੂਜ਼ ਨੂੰ ਜੋੜਦੇ ਜੋੜਦੇ, ਸਸਪੈਕਟਸ ਨੂੰ ਐਲੀਮੀਨੇਟ ਕਰਦੇ ਕਰਦੇ ਫਾਈਨਲੀ ਇਹ ਅਸੀਂ ਅਕਿਊਜ਼ਡ ਕਾਬੂ ਕੀਤਾ ਹੈ। ਇਹਦੇ ਨਾਲ ਹੀ ਮੈਂ ਖੰਨਾ ਵਾਸੀਆਂ ਨੂੰ ਬੇਨਤੀ ਕਰਦੀ ਹਾਂ ਕਿ ਆਪਣੇ ਘਰ ਵਿੱਚ ਸੀਸੀਟੀਵੀ ਕੈਮਰਾਜ਼ ਲਵਾਉਣ, ਜਿਹੜੇ ਵੀ ਟੈਨੈਂਟ ਰੱਖੇ ਨੇ ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰ ਕਰਾਉਣ।
ਮੈਡਮ, ਇਹਨੇ ਪੈਸਾ ਵੀ ਚੋਰੀ ਕੀਤਾ, ਜਿੱਦਾਂ ਕਿ ਕਹਿ ਰਹੇ ਕਿ ਪੈਸੇ ਲੋੜ ਸੀ?
ਜੀ, ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਉਹਨਾਂ ਦੇ ਕਮਰੇ 'ਚ ਗਿਆ। ਕਮਰੇ 'ਚ ਉਹਨਾਂ ਦਾ ਪਰਸ ਸੀ, ਉਹਦੇ ਵਿੱਚੋਂ ਇਹਨੇ ਪੈਸੇ ਅਤੇ ਹੋਰ ਸਮਾਨ ਚੋਰੀ ਕੀਤਾ। ਸਿੰਸ ਉਹਨਾਂ ਦੇ ਡਿਸੀਜ਼ਡ ਨੇ ਥੋੜਾ ਰੌਲਾ ਪਾਇਆ ਸੀ, ਇਸ ਲਈ ਇਹ ਡਰ ਕੇ ਫਿਰ ਉੱਥੋਂ ਦੀ ਫਰਾਰ ਹੋ ਗਿਆ। ਨਾਲ ਹੀ ਆਪਣੇ ਘਰ ਵਾਪਸ ਨਹੀਂ ਗਿਆ। ਇਹ ਪੂਰਾ ਦਿਨ ਇੱਧਰ ਉੱਧਰ ਫਿਰਦਾ ਰਿਹਾ। ਇਹਨੇ ਆਪਣੇ ਕੱਪੜੇ ਵੀ ਬਦਲ ਲਏ ਅਤੇ ਫਿਰ ਸ਼ਾਮੀ ਇਹ ਆਪਣੇ ਘਰ ਵਾਪਸ ਆਉਂਦਾ ਹੈ।
ਕੋਈ ਪੁਰਾਣੀ ਬੈਕਗ੍ਰਾਉਂਡ ਵੀ ਹੈ ਮੈਡਮ ਕ੍ਰਿਮੀਨਲ ਦੀ?
ਅਜੇ ਅਸੀਂ ਇਹਦਾ ਰਿਮਾਂਡ ਲੈ ਕੇ ਉਹ ਸਾਰਾ ਕੁਝ ਵਾਚਾਂਗੇ।
ਕਿੰਨਾ ਕੁਝ ਚੋਰੀ ਕੀਤਾ ਜੀ?
ਜਿਸ ਤਰ੍ਹਾਂ ਤੁਸੀਂ ਕਿਹਾ ਜੀ ਇਹ ਪਰਿਵਾਰ ਨਾਲ ਰਹਿ ਰਿਹਾ ਸੀ, ਜਦੋਂ ਇਹਨੇ ਵਾਰਦਾਤ ਕੀਤੀ ਉਦੋਂ ਵੀ ਪਰਿਵਾਰ ਉੱਥੇ ਸੀ ਜਾਂ ਕਿਤੇ ਛੱਡ ਆਇਆ ਸੀ?
ਨਾਲ ਹੀ ਇਹਦੀ ਵਾਈਫ ਤੇ ਦੋਨੋਂ ਬੱਚੇ ਨਾਲ ਹੀ ਰਹਿੰਦੇ ਸਨ।
ਇਹਦਾ ਮਕਸਦ ਮਰਡਰ ਦਾ ਹੀ ਸੀਗਾ ਵੀ ਮਾਰਨਾ ਹੈ?
ਇਹਦਾ ਮਕਸਦ ਜੀ ਦੇਖੋ, ਇਹ 2-3 ਮਹੀਨਿਆਂ ਤੋਂ ਪਲੈਨਿੰਗ ਕਰ ਰਿਹਾ ਸੀ। ਦੂਜੀ ਗੱਲ ਹੈ, ਇਹਨੇ ਪ੍ਰੋਪਰ ਰੇਕੀ ਕੀਤੀ ਹੋਈ ਸੀ। ਇਹਨੂੰ ਪਤਾ ਸੀਗਾ ਕਿ ਜਿਹੜਾ ਇੱਕ ਸੀਸੀਟੀਵੀ ਕੈਮਰਾ ਗਲੀ ਵਿੱਚ ਥੋੜਾ ਅੱਗੇ ਜਾ ਕੇ ਹੈ, ਉੱਥੋਂ ਦਾ ਬਲਾਈਂਡ ਸਪੌਟ ਕਿਤੇ ਹੈ, ਤੇ ਇਹਨੇ ਡੈਫੀਨਿਟਲੀ ਪਲਾਨਡ ਸੀ। ਬਾਕੀ ਦਾ ਇਹਦਾ ਕੀ ਐਗਜ਼ੈਕਟ ਮੋਟਿਵ ਸੀ, ਉਹ ਤਾਂ ਦੌਰਾਨੇ ਅਸੀਂ ਰਿਮਾਂਡ ਵਾਚਾਂਗੇ।
ਜਿੱਦਾਂ ਪਲਾਨ ਕਹਿ ਰਹੇ, ਪਹਿਲਾਂ ਵੀ ਟਰਾਈ ਕੀਤੀ ਇਹਨੇ ਕੋਈ ਜੇ ਇੱਦਾਂ ਮਰਡਰ ਕਰਨ ਦੀ ਜਾਂ ਆਪਦੇ ਘਰ ਚੋਰੀ ਕਰਨ ਦੀ?
ਨਹੀਂ, ਇਹ ਇਹਦੀ ਪਹਿਲੀ ਹੀ ਅਟੈਂਪਟ ਸੀ।
ਜਿਸ ਤਰ੍ਹਾਂ ਮੈਮ ਪ੍ਰੈਸ ਨੋਟ 'ਚ ਲਿਖਿਆ ਕਿ ਕੱਪੜੇ ਜਿਹੜੇ ਆ ਬਦਲ ਚਲੇ ਗਏ ਸੀ, ਉਹ ਕਿਸ ਥਾਂ ਤੇ ਚਲੇ ਗਏ ਸੀ, ਕੋਈ ਹੋਇਆ ਪਤਾ ਜੀ?
ਇਹਨੇ ਉਹ ਵਾਰਦਾਤ ਕਰਨ ਤੋਂ ਬਾਅਦ ਗਲੀ ਦੇ ਅੱਗੇ ਜਿਹੜਾ ਪੁਲ ਹੈ, ਉੱਥੇ ਇਹਨੇ ਉੱਥੇ ਘੁੰਮਦਾ ਰਿਹਾ, ਫਿਰਦਾ ਰਿਹਾ ਤਕਰੀਬਨ 7 ਵਜੇ ਤੱਕ। ਉਹ ਤੋਂ ਬਾਅਦ ਜਦ ਦੁਕਾਨਾਂ ਖੁੱਲੀਆਂ, ਫਿਰ ਇਹਨੇ ਆਪਣੇ ਕੱਪੜੇ ਸਿੱਟ ਕੇ ਫਿਰ ਇਹਨੇ ਨਵੇਂ ਕੱਪੜੇ ਪਾ ਲਏ।
ਮੈਡਮ, ਇਹਨੇ ਕਿੰਨੀ ਕੁ ਚੋਰੀ ਕੀਤੀ ਹੈ ਜੀ?
ਕੁਝ ਪਤਾ ਲੱਗਿਆ ਅਮਾਉਂਟ ਵਗੈਰਾ ਕਿੰਨੀ ਕੁ ਅਮਾਉਂਟ ਦੀ?
ਅਮਾਉਂਟ ਅਜੇ ਅਸੀਂ ਦੇਖ ਰਹੇ ਹੈਗੇ ਹਾਂ ਕਿ ਕੀ ਕੁਛ ਇਹਨੇ ਚੋਰੀ ਕੀਤਾ ਹੈਗਾ ਪਰਸ ਚੋਂ, ਤੇ ਸਿੰਸ ਥੋੜਾ ਰੌਲਾ ਰੱਪਾ ਪੈ ਗਿਆ ਸੀ, ਇਸ ਲਈ ਹੋਰ ਕੋਈ ਚੋਰੀ ਨਹੀਂ ਕਰ ਪਾਇਆ ਘਰ 'ਚ।
ਕਿੰਨੀ ਦੇਰ ਤੋਂ ਰਹਿ ਰਹੇ ਸੀ ਮੈਡਮ ਉਸ ਜਗ੍ਹਾ ਤੇ, ਕੀ ਕੰਮ ਕਰਦਾ ਸੀ?
ਜਿੱਦਾਂ ਮੈਮ
ਤਕਰੀਬਨ ਇਹ 3 ਸਾਲਾਂ ਤੋਂ ਉੱਥੇ ਹੀ ਰਹਿ ਰਿਹਾ ਸੀ। ਇਹ ਦਿਹਾੜੀਦਾਰ ਬੰਦਾ ਸੀ ਤੇ ਇਹਦੀ ਜਿਹੜੀ ਬੀਵੀ ਸੀ, ਉਹ ਵੀ ਲੋਕਾਂ ਦੇ ਘਰ ਕੰਮ ਕਰਦੀ ਸੀ। ਇਹਦੇ ਬੱਚੇ ਛੋਟੇ ਹੀ ਨੇ, ਤਕਰੀਬਨ 5 ਤੇ 7 ਸਾਲਾਂ ਦੇ ਹਨ।
ਜਿੱਦਾਂ ਮੈਮ ਖੰਨੇ ਦੇ ਵਿੱਚ ਦੋ ਵੱਡੇ ਕੇਸ ਹੋਏ ਨੇ, ਪਹਿਲਾਂ ਫਿਰੌਤੀ ਵਾਲਾ ਤੇ ਇਹ ਬਹੁਤ ਜ਼ਿਆਦਾ ਜਿਹੜੇ ਆ ਗੁੰਝਲਦਾਰ ਸੀਗੇ। ਅਪਰਾਧੀਆਂ ਨੂੰ ਇੱਦਾਂ ਲੱਗਦਾ ਸੀ ਕਿ ਪੁਲਿਸ ਸਾਡੇ ਤੱਕ ਨਹੀਂ ਪਹੁੰਚ ਪਾਊਗੀ। ਕੀ ਵਾਰਨ ਕਰਨਾ ਚਾਹੁੰਦੇ ਹੋ ਜੀ ਅਪਰਾਧੀਆਂ ਨੂੰ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਕਵਾਂਗੇ ਕਿ ਖੰਨਾ ਪੁਲਿਸ ਦੀ ਕ੍ਰਾਈਮ ਅਤੇ ਕ੍ਰਿਮੀਨਲਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ। ਦੂਜਾ, ਮੈਂ ਲੋਕਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਤੁਸੀਂ ਆ ਕੇ ਕ੍ਰਾਈਮ ਰਿਪੋਰਟ ਕਰੋ। ਅਸੀਂ ਇਨਸ਼ੋਰ ਕਰਦੇ ਹੈਗੇ ਹਾਂ ਕਿ 100% ਰਜਿਸਟ੍ਰੇਸ਼ਨ ਆਫ FIR ਹੁੰਦੀ ਹੈ, ਨਾ ਸਿਰਫ ਇਹੋ ਜਿਹੇ ਵੱਡੇ ਵਾਰਦਾਤਾਂ ਵਿੱਚ ਵੀ, ਪਰ ਛੋਟੇ ਅਪਰਾਧ ਜਿਹੜਾ ਕਿ ਜਨਤਾ ਨੂੰ ਐਕਚੁਅਲੀ ਅਫੈਕਟ ਕਰਦੇ ਨੇ, ਜਿਵੇਂ ਕਿ ਖੋਹਾਂ ਤੇ ਬਾਕੀ ਸਾਰੀਆਂ ਲੁੱਟਾਂ। ਤੇ ਤੀਸਰਾ, ਮੈਂ ਕ੍ਰਿਮੀਨਲਸ ਨੂੰ ਇਹੀ ਕਹਾਂਗੀ ਕਿ ਸਾਡੀ ਟੀਮ ਇੱਥੇ ਬੜੀ ਮਿਹਨਤੀ ਹੈ। ਮੈਂ ਨਾਲ ਹੀ ਟੀਮ ਦੀ ਸ਼ਲਾਘਾ ਵੀ ਕਰਦੀ ਹਾਂ। ਸਾਡੀ ਟੀਮ ਲੀਡ ਕੀਤੀ ਹੈਗੀ ਹੈ ਐਸਪੀ ਪਵਨਜੀਤ ਚੌਧਰੀ ਨੇ। ਨਾਲ ਹੀ ਸਾਡੇ ਡੀਐਸਪੀਜ਼ ਹਨ, ਡੀਐਸਪੀ ਵਿਨੋਦ ਕੁਮਾਰ, ਡੀਐਸਪੀ ਮੋਹਿਤ ਸਿੰਗਲਾ ਅਤੇ ਸਾਡੇ ਬਾਕੀ ਦੇ ਟੀਮ ਮੈਂਬਰਸ ਹਨ ਇੰਸਪੈਕਟਰ ਆਕਾਸ਼ ਦਾ, ਇੰਸਪੈਕਟਰ ਹਰਜੀਵਨ, ਇੰਸਪੈਕਟਰ ਹਰਦੀਪ ਤੇ ਸਾਡੇ SI Jarnail Singh and SI Simrandeep.
Ma'am, ਜਿਨ੍ਹਾਂ ਨੇ ਵਧੀਆ ਕੰਮ ਕੀਤਾ ਉਹਨਾਂ ਦੇ ਜਿਹੜੇ ਆ ਮੋਟੀਵੇਸ਼ਨ ਲਈ ਸਨਮਾਨਿਤ ਵਗੈਰਾ ਵੀ ਕੀਤੇ?
ਬਿਲਕੁਲ।
Thank you, ma'am.
ਧੰਨਵਾਦ।